ਕੱਲ ਬਠਿੰਡਾ ਬਹਿਮਨ ਦੀਵਾਨੇ ਸਰਹਿੰਦ ਨਹਿਰ ਵਿੱਚ ਇੱਕ ਘਟਨਾ ਵਾਪਰਦੀ ਹੈਗੀ। ਸਵਾਰੀਆਂ ਨਾਲ ਕਾਰ ਭਰੀ ਜਿਹੜੀ ਪਾਣੀ ਦੇ ਵਿੱਚ ਡਿੱਗਦੀ ਹੈ ਤੇ ਉਸ ਮੌਕੇ ਤੇ ਦੌਰਾਨ ਪੀਸੀਆਰ ਜਿਹੜੀ ਪੁਲਿਸ ਮੁਲਾਜ਼ਮ ਹੁੰਦੇ ਨੇਗੇ, ਉਹ ਇਹ ਟੀਮਾਂ ਹੈਗੀਆਂ ਜਿਹੜੀ ਚਾਰ ਵਿਅਕਤੀ ਨੇਗੇ। ਮੌਕੇ ਤੇ ਕਦੋਂ ਤੁਹਾਨੂੰ ਪਤਾ ਲੱਗਿਆ?
ਸ- ਸਵੇਰੇ ਅੱਠ ਵਜੇ ਸੀ। ਅੱਠ ਵਜੇ ਸਾਨੂੰ ਕੋਈ ਆ ਕੇ ਬੰਦਾ ਕਹਿੰਦਾ ਕਿ ਉੱਥੇ ਨਹਿਰ 'ਚ ਗੱਡੀ ਡਿੱਗ ਪਈ ਤੇ ਅਸੀਂ ਨਾਲ ਦੇ ਨਾਲ ਕੁਛ ਨਹੀਂ ਦੇਖਿਆ। ਦੋਨੇ ਪਾਰਟੀਆਂ ਸ- ਰਾਤ ਵਾਲੀ ਦੇ ਨਾਲ ਦੋਨੇ ਟੀਮਾਂ ਜਾ ਕੇ ਗੱਡੀ ਤੇ ਮੌਕੇ ਤੇ ਜਾ ਕੇ ਉੱਥੇ ਛਾਲਾਂ ਮਾਰੀਆਂ। ਆਪ ਆਪਦੇ ਦੇ ਕੱਪੜੇ ਲਾ ਗਿਆ। ਜਸਵੰਤ ਸਿੰਘ ਸੀ, ਰੰ- ਅਹ ਰਜਿੰਦਰ ਸਿੰਘ ਸੀ, ਹਰਪਾਲ ਕੌਰ, ਇਹਨਾਂ ਸਾਰੇ ਮਦਦ ਨਾਲ ਅਸੀਂ ਸਾਰੇ ਬੰਦੇ ਕੱਢ ਲਏ ਉੱਥੇ। ਜਦੋਂ ਛਾਲ ਮਾਰੀ ਤੇ ਗੱਡੀ ਡੁੱਬਦੀ ਜਾਂਦੀ ਸੀ ਤੇ ਅਸੀਂ ਜਾ ਕੇ ਤਰ ਕੇ ਤੇ ਉਹਦੇ ਗੱਡੀ ਦੇ ਉੱਤੇ ਬਹਿ ਕੇ ਹਥੌੜੀ ਨਾਲ ਉਹਦਾ ਪਿਛਲਾ ਸੀਸਾ ਭੰਨਿਆ। ਸੀਸਾ ਭੰਨ ਕੇ ਬੱਚੇ ਕੱਢੇ। ਕੁਝ ਪਬਲਿਕ ਦੇ ਬੰਦੇ ਵੀ ਸਾਡੇ ਨਾਲ ਬਹੁਤ ਜ਼ੋਰ ਲਾਇਆ ਉਹਨਾਂ ਨੇ ਤੇ ਉਹਨਾਂ ਦੀ ਮਦਦ ਨਾਲ ਅਸੀਂ ਸਾਰੇ ਬੱਚੇ ਸਹੀ ਸਲਾਮਤ ਕੱਢ ਲਏ, ਕੱਢ ਕੇ ਤੇ ਹਸਪਤਾਲ ਭੇਜ ਦਿੱਤੇ।
ਅੱਜ ਸਨਮਾਨਿਤ ਕੀਤਾ ਗਿਆ ਹੈਗਾ ਐਸਐਸਪੀ ਮੈਮ ਵੱਲੋਂ, ਡੀਜੀਪੀ ਡੈਕਸ ਵੱਲੋਂ ਵੀ, ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਸਨਮਾਨਿਤ ਕੀਤਾ ਤੇ ਸਾਰੀ ਸਾਡੀ ਟੀਮ ਨੂੰ ਵਧਾਈਆਂ ਦਿੱਤੀਆਂ ਵੀ ਬਹੁਤ ਬਹੁਤ ਵਧਾਈਆਂ ਤੁਹਾਨੂੰ, ਜਿਹੜੀ ਕਿ ਇਹ ਕੰਮ ਕੀਤਾ, ਸ਼ਲਾਘਾਯੋਗ ਕੰਮ ਕੀਤਾ, ਇਹਦੀ ਵਧਾਈ।
ਅੱਛਾ, ਜਦੋਂ ਬੱਚੇ ਕੱਢੇ ਗੱਡੀ ਦੇ ਵਿੱਚੋਂ, ਪਰਿਵਾਰ ਕੱਢੇ, ਕੀ ਹਾਲਾਤ ਸੀਗੇ ਉਹਨਾਂ ਦੇ? ਸੱਟਾਂ ਸੁੱਟਾਂ ਵੀ ਵੱਜੀਆਂ?
ਨਹੀਂ, ਉਹਨਾਂ ਦੇ ਸੱਟਾਂ ਕੋਈ ਨਹੀਂ ਵੱਜੀ। ਪਾਣੀ ਜ਼ਰੂਰ ਇੱਕ ਬੱਚੇ ਦੇ ਢਿੱਡ ਚਲਾ ਗਿਆ, ਜੋ ਕਿ ਮੇਰੇ ਲੇਡੀ ਕਾਂਸਟੇਬਲ ਹਰ ਹਰਪਾਲ ਕੌਰ ਹੈ, ਇਹਨੇ ਉਹਨੂੰ ਗੋਡੇ ਤੇ ਉੱਪਰ ਰੱਖ ਕੇ ਬੱਚੇ ਨੂੰ ਉਹਦਾ ਪਾਣੀ ਕੱਢਿਆ। ਪਾਣੀ ਜਦੋਂ ਕੱਢਿਆ, ਉਹ ਨਾਲ ਠੀਕ ਹੋ ਗਿਆ। ਥੋੜਾ ਜਿਹਾ ਸੀਗਾ, ਹਸਪਤਾਲ 'ਚ ਕਰਕੇ ਭੇਜ ਦਿੱਤੇ ਸੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਵੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ।
ਤੁਸੀਂ ਸੁਣੀ ਲਈ ਸਰ, ਨਰਿੰਦਰ ਸਿੰਘ ਨੇ ਜਿਹੜਾ ਦੱਸਿਆ ਸਾਨੂੰ। ਅਸੀਂ ਸਾਨੂੰ ਮੌਕੇ ਤੇ ਉੱਥੋਂ ਮੋਟਰਸਾਈਕਲ ਵਾਲਿਆਂ ਨੇ ਦੱਸਿਆ ਵੀ ਐਂ ਕਰਕੇ ਗੱਡੀ ਨਹਿਰ 'ਚ ਡਿੱਗ ਪਈ। ਅਸੀਂ ਪਹੁੰਚੇ ਜੀ ਉੱਥੇ, ਪਹੁੰਚੇ ਜਾ ਕੇ ਅਸੀਂ ਰੱਸਾ ਸਿੱਟ ਕੇ ਤੇ ਉਹ ਕਰ ਲਿਆ ਤੇ ਇਹਨਾਂ ਨੇ ਅਹ, ਛਾਲ ਮਾਰੀ ਵਿੱਚ ਉਧਰੋਂ ਜਸਵੰਤ ਸਿੰਘ ਨੇ, ਉਹਨਾਂ ਨੇ ਜਾ ਕੇ ਛੇਤੀ ਛੇਤੀ ਮੂਹਰੋਂ ਰੱਸਾ ਭੰਨ ਕੇ, ਛੋਟੇ ਛੋਟੇ ਬੱਚੇ ਸੀ ਚਾਰ ਤਾਂ, ਇੱਕ ਤਾਂ ਡੇਢ ਕੁ ਸਾਲ ਦਾ ਹੀ ਸੀਗਾ ਤੇ ਦੂਜੇ ਥੋੜੇ ਜਿਹੇ ਵੱਡੇ ਸੀਗੇ, ਇੱਕ ਨੌ ਦਸ ਸਾਲਾਂ ਦਾ ਸੀ ਤੇ ਮਤਲਬ ਟੋਟਲ ਚਾਰ ਬੱਚੇ ਸੀਗੇ, ਪੰਜ ਲੇਡੀਜ਼ ਸੀ, ਦੋ ਜੈਂਟਸ ਸੀਗੇ। ਉਹਨਾਂ ਨੂੰ ਛੇਤੀ ਛੇਤੀ ਬਾਹਰ ਕੱਢਿਆ। ਬਾਹਰ ਕੱਢ ਕੇ ਜਿਹੜੇ ਬੱਚੇ ਸੀਗੇ, ਇਹ ਇਹ ਕੁੜੀ ਹੈ ਹਰਪਾਲ ਕੌਰ ਲੇਡੀ ਕਨਸਟੇਬਲ, ਇਹਨਾਂ ਨੇ ਸਾਹਮਣੇ ਤੇ ਫਿਰ ਅਸੀਂ ਉਦੋਂ ਬਾਅਦ ਸਹਾਰਾ ਵਾਲਿਆਂ ਨੂੰ ਫੋਨ ਕਰਤਾ। ਸਹਾਰਾ ਵਾਲੇ ਆ ਕੇ ਤੇ ਉਹਨਾਂ ਨੂੰ ਸ- ਸਿ- ਸਿਵਲ ਹਸਪਤਾਲ ਦਾਖਲ ਕਰਾਤਾ।
ਅੱਛਾ, ਤੇ ਗੱਲ ਕੀਤੀ ਜਾਵੇ ਤੁਹਾਡੀ ਕਿੰਨੀ ਟੀਮਾਂ ਸੀ? ਦੱਸਿਆ ਜਾ ਰਿਹਾ ਹੈਗਾ ਟਾਈਮ ਵੀ ਹੋ ਗਿਆ ਸੀਗਾ ਡਿਊਟੀ ਦਾ, ਜਾਣ ਲੱਗੇ ਸੀਗੇ, ਉਹਦੇ ਨਾਲ ਦੀ ਨਾਲ ਕਾਲ ਆਈ ਹੈ ਤੁਹਾਨੂੰ?
ਹਾਂ, ਅਸੀਂ ਇੱਕ ਸ਼ਿਫਟ ਆ ਰਹੀ ਸੀ ਤੇ ਇੱਕ ਜਾ ਰਹੀ ਸੀ, ਦੋ ਦੋ ਬੰਦੇ ਹੁੰਦੇ ਆਮ। ਤੇ ਫਿਰ ਅਸੀਂ ਉਹ ਸ਼ਿਫਟ ਨੂੰ, ਡਿਊਟੀ ਨੂੰ ਇਹ ਦੇਖ- ਇਹ ਨਹੀਂ ਸਮਝਿਆ ਵੀ ਇਹ ਸਾਡੀ ਡਿਊਟੀ ਖਤਮ ਹੋ ਗਈ। ਅਸੀਂ ਇਹ ਸਮਝੇ ਇਨਸਾਨੀਅਤ ਦੇ ਨਾਂ ਤੇ ਪਹਿਲਾਂ ਉਹਨਾਂ ਨੂੰ ਬਚਾਇਆ ਜਾਵੇ। ਅਸੀਂ ਫਿਰ ਇਸ ਕਰਕੇ ਚਾਰੇ ਜੁਆਇੰਟ ਇਕੱਠੇ ਹੋ ਕੇ ਚਾਰੇ ਬ- ਬੰਦਿਆਂ ਨੇ ਤੇ ਉਹਨਾਂ ਨੂੰ ਜਾ ਕੇ ਗੱਡੀ ਚੋਂ ਬਾਹਰ ਕੱਢਿਆ ਸਾਰਿਆਂ ਨੂੰ।
ਅੱਜ ਸਨਮਾਨਿਤ ਵੀ ਕੀਤਾ ਗਿਆ ਤੁਹਾਨੂੰ ਐਸਐਸਪੀ ਬਠਿੰਡਾ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਐਸਐਸਪੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਡੀਜੀਪੀ ਸਾਹਿਬ ਵੱਲੋਂ ਜਿਹੜੀ ਡਿਸਕ ਦਵਾਈ ਹੈ ਤੇ ਪੱਚੀ ਹਜ਼ਾਰ ਰੁਪਈਆ ਅਵਾਰਡ ਕੈਸ਼ ਅਵਾਰਡ ਦਿੱਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਅਤੇ ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਮਤਲਬ ਉਹਨਾਂ ਨੇ ਦੱਸਿਆ, ਸਾਰੇ ਅਫਸਰਾਂ ਤੱਕ ਗੱਲ ਪਹੁੰਚੀ, ਕਿਉਂਕਿ ਵੀ ਅਸੀਂ ਗ- ਕੰਮ ਬਹੁਤ ਕਰਦੇ ਰਹਿੰਦੇ ਹਾਂ। ਮਤਲਬ ਜੇ ਤੁਹਾਡੇ ਥਰੂ ਹੀ ਮਤਲਬ ਜਦੋਂ ਅਸੀਂ ਜਾਂਦੇ ਹਾਂ ਫੇਰ ਹੀ ਪਤਾ ਲੱਗਦਾ ਹੈ ਵੀ ਵਾਕਈ ਕੰਮ ਕਰਿਆ, ਤੇ ਕਰਦੇ ਰਹਾਂਗੇ, ਕ- ਕਰਦੇ ਵੀ ਹਾਂ।
ਅੱਛਾ, ਕਿਹੜਾ ਪੁਆਇੰਟ ਹੈਗਾ ਉਹ ਜਿਹੜਾ ਮੌਕੇ ਤੇ ਤੁਸੀਂ ਡਿਊਟੀ ਕਰਦੇ ਹੋ, ਕਿੰਨਾ ਨੰਬਰ ਪੀਸੀਆਰ ਹੈਗਾ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਤਰ੍ਹਾਂ ਸਵਾਰੀਆਂ ਨਾਲ ਭਰੀ ਗੱਡੀ ਲੈ ਕੇ ਆਏਗੀ?
ਬਹਿਮਣ ਦਵਾਨਾ ਪੁਲ ਦੇ ਕੋਲ ਸਾਡੀ ਸ਼ਿਫਟ ਚੇਂਜ ਹੁੰਦੀ ਹੈ। ਅਸੀਂ ਲੋਕਾਂ ਨੂੰ ਤਾਂ ਮੈਸੇਜ ਇਹ ਦਿੰਦੇ ਹਾਂ ਵੀ ਜਿਵੇਂ ਗੱਡੀ ਦੇ ਵਿੱਚ ਜਿਵੇਂ ਜਿੰਨੀ ਸਵਾਰੀ ਚੜ੍ਹ ਸਕਦੀ ਹੈ ਉਨੀ ਸਵਾਰੀ ਚੜ੍ਹੇ, ਠੀਕ ਹੈ। ਜਿਵੇਂ ਹੁਣ ਇਹ ਜ਼ਿਆਦਾ ਚੜ੍ਹੇ ਸੀ, ਹੋ ਸਕਦਾ ਵੀ ਇਹਨਾਂ ਦਾ ਜ਼ਿਆਦਾ ਹੋਣ ਕਰਕੇ ਸਟੀਅਰਿੰਗ ਤੇ ਕੋਈ ਨਾ ਮੁੜਿਆ ਹੋਵੇ, ਇਹਦਾ ਕਾਰਨ ਕੋਈ ਕ- ਇਸ ਕਰਕੇ ਅਸੀਂ ਪਬਲਿਕ ਨੂੰ ਪਹਿਲਾਂ ਵੀ ਕਹਿੰਦੇ ਰਹਿੰਦੇ ਹਾਂ ਵੀ ਤੁਸੀਂ ਜੋ ਵੀ ਜੋ ਵੀ ਸਵਾਰੀਆਂ ਘੱਟ ਬਹਾਓ, ਅਸੀਂ ਰੋਕਦੇ ਹਾਂ ਨਾਕੇ ਤੇ, ਉਦੋਂ ਵੀ ਦੱਸਦੇ ਹਾਂ। ਤੇ ਅਸੀਂ ਪ੍ਰਸ਼ਾਸਨ ਨੂੰ ਤੇ ਐਮਐਲਏ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਉਹਦੇ ਜੇ ਨਾਲ ਦੋਨਾਂ ਸਾਈਡਾਂ ਤੇ ਜਾਲੀ ਲੱਗ ਜੇ, ਤਾਂ ਕਿ ਜਿਵੇਂ ਅਸੀਂ ਗਾ- ਗਾਈਆਂ ਤਕਰੀਬਨ ਹਫ਼ਤੇ 'ਚ ਇੱਕ ਦੋ ਡਿੱਗ ਪੈਂਦੀਆਂ, ਗ- ਗਊਆਂ ਨੂੰ ਕੱਢਦੇ ਰਹਿੰਦੇ ਹਾਂ, ਉਹਦਾ ਕਰਕੇ ਹੀ- ਕੱਢਣਾ ਕਰਕੇ ਸਾਡੇ ਕੋਲ ਸਾਰਾ ਪਹਿਲਾਂ ਹੀ ਸਮਾਨ ਹੈਗਾ ਸੀ, ਉਹਦਾ ਕਰਕੇ ਅਸੀਂ ਇਹ ਛੇਤੀ ਕੱਢ ਸਕੇ ਉਹਨਾਂ ਨੂੰ।
ਤਾਂ ਬਿਲਕੁਲ ਗੱਲਬਾਤ ਕਰਾਂਗੇ ਜਿਸ ਨੂੰ ਤੇ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਸੀ, ਤੈਰਨਾ ਵੀ ਨਹੀਂ ਆ ਰਿਹਾ ਦੱਸਦਾ ਤੁਹਾਨੂੰ।
ਹਾਂਜੀ, ਟਾਈਮ ਸਾਢੇ ਕੁ ਅੱਠ ਵਜੇ ਦਾ ਸੀਗਾ। ਸਾਡੇ ਕੋਲੇ ਪਬਲਿਕ ਦਾ ਲੜਕਾ ਆਇਆ ਸੀ, ਉਹਨੇ ਸਾਨੂੰ ਦੱਸਿਆ ਵੀ ਗੱਡੀ ਪਾਣੀ ਦੇ ਵਿੱਚ ਡਿੱਗ ਪਈ। ਸਰ, ਤੁਹਾਨੂੰ ਪਤਾ ਹੀ ਹੈ ਸਾਰਾ, ਆਲਰੇਡੀ ਦੱਸਿਆ ਹੋਇਆ ਤੁਹਾਨੂੰ। ਅਸੀਂ ਵਿਦਨ ਦੋ ਮਿੰਟ ਵਿੱਚ ਹੀ ਉੱਥੇ ਚਲੇ ਗਏ ਸਰ ਤੇ ਰੈਸਕਿਊ ਕਰਕੇ ਸਾਰਿਆਂ ਨੂੰ ਇੱਕ ਵਾਰੀ ਸੇਫਲੀ ਬਾਹਰ ਕੱਢ ਲਿਆ।
ਅੱਛਾ, ਤੁਸੀਂ ਮੌਕੇ ਤੇ ਸੀਗੇ ਜਦੋਂ ਇਹ ਘਟਨਾ ਹੁੰਦੀ ਹੈਗੀ, ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਸੀਗਾ? ਇੱਕ ਤਾਂ ਕਹਿੰਦੇ ਵੀ ਡਿਊਟੀ ਆਪਣੀ, ਚਲੋ ਕਈਆਂ ਦਾ ਹੁੰਦਾ ਵੀ ਡਿਊਟੀ ਕਰ ਲਈ ਚਲੋ ਬਹੁਤ ਹੈ ਨਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਜੇ?
ਸਰ, ਉਸ ਟਾਈਮ ਮੈਂ ਇਮੋਸ਼ਨਲ ਹੋ ਗਿਆ ਸੀ, ਮੈਨੂੰ ਕੁਝ ਨਹੀਂ ਪਤਾ ਲੱਗਿਆ, ਬਸ ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ। ਹਾਂਜੀ ਸਰ, ਵੀ ਮੈਂ ਵੀ ਮੇਰੇ ਪਾਣੀ ਵੀ ਪਾਣੀ ਦੇ ਵਿੱਚ ਪੈਰ ਨਹੀਂ ਟਿਕੇ, ਕਿਉਂਕਿ ਮੈਂ ਤੈਰਨਾ ਨਹੀਂ ਜਾਣਦਾ ਸੀ। ਮੈਂ ਰੱਸਾ ਫੜ ਕੇ ਆਪਦੇ ਆਪ ਨੂੰ ਪਹਿਲਾਂ ਬਚਾਇਆ, ਫਿਰ ਰੱਸਾ ਉਹਨਾਂ ਬੱਚਿਆਂ ਵੱਲ ਸਿੱਟਿਆ, ਫਿਰ ਮਤਲਬ ਵੀ ਅ, ਸਾਰੇ ਸੇਫ ਹੋ ਗਏ ਸਾਰੇ।
ਇਹ ਗੱਲ ਤੁਸੀਂ ਘਰੇ ਜਾ ਕੇ ਦੱਸੀ ਵੀ ਮੇਰੇ ਨਾਲ ਅੱਜ ਇਹ ਹੋਇਆ, ਅੱਜ ਜਨਮ ਦਿਨ ਵੀ ਹੈਗਾ, ਘਰਦਿਆਂ ਨੂੰ ਦੱਸੀ ਇਹ ਗੱਲ?
ਹਾਂਜੀ ਸਰ, ਉਹਨਾਂ ਨੂੰ ਆਲਰੇਡੀ ਪਤਾ ਲੱਗ ਗਿਆ ਸੀਗਾ ਘਰਦਿਆਂ ਨੂੰ। ਨਿਊਜ਼ ਚੱਲ ਰਹੀ ਸੀ ਤੁਹਾਡੀ, ਸਾਰੀ ਨਿਊਜ਼ ਦੇਖ ਲਈ ਸੀ ਉਹਨਾਂ ਨੇ ਪਹਿਲਾਂ ਹੀ ਘਰਦੇ। ਹਾਂ, ਘਰੋਂ ਫੋਨ ਬਹੁਤ ਆ ਰਹੇ ਸੀ ਮੈਨੂੰ ਸਰ।
ਕਿਹਾ ਨਹੀਂਗਾ ਵੀ ਤੁਹਾਨੂੰ ਤੈਰਨਾ ਤਾਂ ਆਂਦਾ ਨਹੀਂਗਾ, ਵੀ ਤੁਸੀਂ ਕਿਉਂ ਇਹ ਪੰਗੇ ਲਿੱਤੇ ਐ?
ਸਾਡੇ ਨਾਲ ਨਾਲ ਹਨਾ। ਤਾਂ ਕਰਕੇ।
ਕਿੰਨੇ ਬੱਚੇ ਤੁਹਾਡੇ?
ਮੇਰੀ ਇੱਕ ਹੀ ਬੇਟੀ ਹੈ ਸਰ, ਛੇ ਸਾਲ ਦੀ। ਛੋਟੇ ਬੱਚੇ ਸੀ, ਤੁਸੀਂ ਵੀ ਦੇਖੇ ਹੋਣੇ ਆ ਫੋਟੋਆਂ ਉਹਨਾਂ ਦੀਆਂ ਬੱਚਿਆਂ ਦੀਆਂ, ਜਾ ਕੇ ਦੇਖਣਾ, ਹਸਪਤਾਲ ਦੇ ਵਿੱਚ ਦਾਖਲ ਨੇ, ਬਿਲਕੁਲ ਜਮੇ ਛੋਟੇ ਬੱਚੇ ਸੀਗੇ ਜੀ।
ਅੱਛਾ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੁਹਾਡੀ ਖਬਰਾਂ ਵੀ ਜਾਂ ਫੋਟੋ ਵੀ, ਜਨਮ ਦਿਨ ਦੀਆਂ ਵਧਾਈਆਂ ਵੀ ਦਿੱਤੀ ਕੱਲ, ਨਾਲ ਨਾਲ ਤੁਹਾਡੀ ਡਿਊਟੀ ਨੂੰ ਵੀ ਬਹੁਤ ਵਧੀਆ ਦੱਸਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸਲ ਮੇ ਅਸਲ ਮੇ ਜਿਹੜੇ ਆਪਣੇ ਦੋ ਪਬਲਿਕ ਦੇ ਮੁੰਡੇ ਸੀ, ਉਹਨਾਂ ਨੇ ਉਹਨਾਂ ਨੇ ਉਹਨਾਂ ਦੀ ਬਹੁਤ ਮਿਹਨਤ ਕਰੀ। ਉਹਨਾਂ ਦੇ ਮਿਹਨਤ ਸਦਕੇ ਅਸੀਂ ਨ- ਨਾਲ ਸਾਡੀ ਮਦਦ ਦੇ ਨਾਲ ਸਾਰਾ ਜੋ ਐਂਡ ਆਪਰੇਸ਼ਨ ਕਰਕੇ ਸਾਰੇ ਬੱਚੇ ਬਾਹਰ ਨਿਕਲ ਗਏ ਸੇਫਲੀ। ਹਾਂਜੀ ਸਰ, ਜਾਨ ਬਚ ਗਈ ਉਹਨਾਂ ਦੀ।
ਅੱਜ ਐਸਐਸਪੀ ਸਾਹਿਬ ਨੇ ਬੁਲਾਇਆ ਤੁਹਾਨੂੰ, ਸਨਮਾਨਿਤ ਵੀ ਕੀਤਾ ਡੀਜੀਪੀ
ਹਾਂਜੀ ਸਰ, ਡੀਜੀਪੀ ਪੰਜਾਬ, ਆਪਣਾ ਐਸਐਸਪੀ ਬਠਿੰਡਾ, ਬਹੁਤ ਬਹੁਤ ਧੰਨਵਾਦ, ਸਾਨੂੰ ਸਨਮਾਨਿਤ ਕੀਤਾ ਸਰ। ਹਾਂਜੀ।
ਕੀ ਅੱਗੇ ਇਸ ਤਰ੍ਹਾਂ ਹੀ ਕਰਦੇ ਰਹੋਗੇ ਡਿਊਟੀ?
ਹਾਂਜੀ ਸਰ, ਸਾਡੀ ਡਿਊਟੀ ਹੈ ਸਰ।
ਬਿਲਕੁਲ, ਗੱਲਬਾਤ ਕਰਦੇ ਹੈਗੇ। ਹਰਪਾਲ ਕੌਰ ਜੀ, ਤੁਸੀਂ ਵੀ ਮੌਕੇ ਤੇ ਮੌਜੂਦ ਸੀ, ਕਾਫੀ ਲੇਡੀਜ਼ ਸੀਗੇ ਉਹਨਾਂ ਵਿੱਚ, ਅ, ਤੁਸੀਂ ਮੌਕੇ ਤੇ ਕੱਢਿਆ ਹੈਗਾ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ?
ਬਸ ਉਹਨਾਂ ਦੀ ਫਸਟ ਏਡ ਦਿੱਤੀ ਹੈ ਜਿੰਨੇ ਉਹਨਾਂ ਨੂੰ ਹੋ ਸਕਿਆ। ਐਂਬੂਲੈਂਸ ਵੀ ਬੁਲਾ ਲਈ ਸੀਗੀ, ਬਾਕੀ ਵਾਇਰਲੈਸ ਤੇ ਸਾਰਾ ਕੰਟੈਕਟ ਰੱਖਿਆ ਆਫੀਸਰਸ ਨਾਲ। ਮਤਲਬ ਵਧੀਆ ਰਿਹਾ ਸਾਡਾ ਸਾਰਾ ਟੀਮ ਵਰਕ ਹੀ ਬਹੁਤ ਵਧੀਆ ਰਿਹਾ। ਹਾਂਜੀ, ਉਹਨਾਂ ਨੂੰ ਹਸਪੀਟਲ ਕਰਵਾਤਾ ਸੀਗਾ ਐਡਮਿਟ ਫਿਰ। ਹਾਂਜੀ।
ਅੱਛਾ, ਅ, ਕਿਸ ਤਰ੍ਹਾਂ ਬੱਚੇ ਕਿਸ ਤਰ੍ਹਾਂ ਕੱਢੇ, ਕਿਸ ਤਰ੍ਹਾਂ? ਮੰਨ ਲਓ ਕੋਈ ਤੁਹਾਡੇ ਕੋਲ ਕੁਝ ਹੈ ਹੀ ਨਹੀਂ ਸੀਗਾ ਮੌਕੇ ਸਿਰ।
ਨਹੀਂ, ਇਹ ਆ ਰਹੇ ਸੀ ਨਾ, ਅ, ਦੋ ਪਬਲਿਕ ਦੇ ਸੀਗੇ ਜੈਂਟਸ ਤੇ ਦੋ ਇਹ ਸੀਗੇ। ਹਾਂਜੀ, ਇਹ ਪਕੜਾ ਰਹੇ ਸੀ, ਮੈਂ ਕੰਨੀ ਤੇ ਖੜੀ ਹੋਈ ਸੀ।
ਅੱਛਾ ਅੱਛਾ।
ਹਾਂਜੀ।
ਵੀ ਚ- ਚਾਰੋਂ ਜਣੇ ਤੁਸੀਂ ਮੌਕੇ ਤੇ ਸੀਗੇ ਘਟਨਾ?
ਹਾਂਜੀ ਹਾਂਜੀ, ਮੌਕੇ ਤੇ ਸੀਗੇ, ਹਾਂਜੀ ਬਿਲਕੁਲ।
ਤੇ ਦੋਵੇਂ ਇਹ ਮੁਲਾਜ਼ਮ ਪਾਣੀ ਦੇ ਵਿੱਚ ਸੀ?
ਹਾਂਜੀ ਹਾਂਜੀ, ਇਹ ਪਾਣੀ 'ਚ ਹੀ ਸੀਗੇ। ਇਹਨਾਂ ਨੇ ਬੈਲਟਾਂ ਵਗੈਰਾ ਵੀ ਫੜਾਈਆਂ, ਸਾਰਾ ਸੰਭਾਲ ਰਹੀ ਸੀ ਮੈਂ ਬਾਹਰਲੀ ਸਾਈਡ ਤੋਂ।
ਕਿੰਨੇ ਸੀ ਟੋਟਲ ਤੇ ਵੱਡੇ ਕਿੰਨੇ ਸੀਗੇ?
ਬੱਚੇ ਤਾਂ ਪੰਜ ਸੀਗੇ, ਜਿਆਦੇ ਗਰਲ ਦੇ ਸੀਗੇ, ਇੱਕ ਬੇਟਾ ਸੀਗਾ ਡੇਢ ਸਾਲ ਦਾ ਛੋਟਾ।
ਮੂਹਰੇ ਅੱਗੇ ਕਿੰਨੇ ਜਣੇ ਬੈਠੇ ਸੀ, ਕੁਝ ਪਤਾ ਹੈਗਾ?
ਇਹਨਾਂ ਨੇ ਇਹ ਕੁਛ ਨਹੀਂ ਪਤਾ ਲੱਗਿਆ ਸਾਨੂੰ, ਇਹ ਤਾਂ ਬੈਕ ਸਾਈਡ ਤੋਂ ਸ਼ੀਸ਼ਾ ਭੰਨ ਕੇ ਬਸ ਉਹ ਕਵਰ ਕੀਤੇ ਆ ਸਾਰੇ। ਹਾਂਜੀ।